ਜੀ, ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪੰਜਾਬ ਦੇ ਮਸ਼ਹੂਰ ਸਿੰਗਰ ਸਿੱਧੂ ਮੂਸੇਵਾਲੇ ਬਾਰੇ। ਸਿੱਧੂ ਮੂਸੇਵਾਲੇ ਦਾ ਸਟਾਰਟਿੰਗ ਤੋਂ ਹੀ ਵਿਵਾਦਾਂ ਦੇ ਨਾਲ ਬਹੁਤ ਗਹਿਰਾ ਨਾਤਾ ਰਿਹਾ। ਕਦੇ ਉਹਨਾਂ ਨੇ ਆਪਦੇ ਗਾਣੇ ਦੇ ਜ਼ਰੀਏ ਖਾਲਿਸਤਾਨ ਦਾ ਸਮਰਥਨ ਕੀਤਾ ਤੇ ਕਦੇ AK-47 ਚਲਾ ਕੇ ਬਣਾਈ ਵੀਡੀਓ ਦੇ ਕਾਰਨ ਖੂਬ ਵਿਵਾਦਾਂ 'ਚ ਰਿਹਾ। ਚਲੋ ਜਾਣਦੇ ਹਾਂ ਅੱਜ ਦੇ ਵੀਡੀਓ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਦੇ 5 ਵਿਵਾਦ ਕਿਹੜੇ-ਕਿਹੜੇ ਸੀ। ਪਹਿਲਾ ਵਿਵਾਦ, AK-47 gun ਵਾਲੇ ਵੀਡੀਓ ਤੇ ਬਵਾਲ। 4 ਮਈ 2020 ਨੂੰ ਸਿੱਧੂ ਮੂਸੇਵਾਲੇ ਦੇ ਦੋ ਵੀਡੀਓ ਵਾਇਰਲ ਹੋਏ। ਉਹਨਾਂ ਵਿੱਚੋਂ ਇੱਕ ਵੀਡੀਓ 'ਚ ਉਹ ਪੰਜ ਪੁਲਿਸ ਅਫਸਰਾਂ ਦੇ ਨਾਲ AK-47 ਚਲਾਉਣਾ ਸਿੱਖ ਰਿਹਾ ਸੀ। ਉੱਥੇ ਦੂਸਰੀ ਵੀਡੀਓ ਦੇ ਵਿੱਚ ਉਹ ਪਰਸਨਲ ਗਨ ਚਲਾ ਰਿਹਾ ਸੀ। ਇਸ ਤੇ ਖੂਬ ਬਵਾਲ ਮੱਚਿਆ ਤੇ 6 ਪੁਲਿਸ ਕਰਮੀਆਂ ਨੂੰ ਸਸਪੈਂਡ ਕਰਤਾ। ਇਸੇ ਮਾਮਲੇ 'ਚ ਸਿੱਧੂ ਮੂਸੇਵਾਲੇ ਤੇ ਆਰਮਜ਼ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਦੂਜੇ ਵਿਵਾਦ ਬਾਰੇ। ਸੰਜੂ ਗਾਣੇ ਤੇ ਬਵਾਲ ਤੇ ਕੇਸ ਦਰਜ ਹੋਇਆ। ਜੁਲਾਈ 2020 ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਜ਼ਮਾਨਤ ਮਿਲੀ ਤੇ ਜ਼ਮਾਨਤ ਮਿਲਦੇ ਹੀ ਉਹਨੇ ਸੰਜੂ ਗਾਣਾ ਰਿਲੀਜ਼ ਕਰਤਾ। ਇਸ ਗਾਣੇ ਦੇ ਵਿੱਚ ਵੀ ਖੂਬ ਹੰਗਾਮਾ ਹੋਇਆ। ਸੰਜੂ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਆਪਦੀ ਤੁਲਨਾ ਐਕਟਰ ਸੰਜੇ ਦੱਤ ਨਾਲ ਕੀਤੀ। ਨਾਲ ਹੀ ਉਹਨੇ ਆਪਦੇ ਖਿਲਾਫ ਦਰਜ ਕੇਸ ਤੇ FIR ਨੂੰ ਬੈਜ ਆਫ ਆਨਰ ਦੱਸਿਆ। ਹੁਣ ਆਪਾਂ ਗੱਲ ਕਰਦੇ ਹਾਂ ਤੀਜੇ ਵਿਵਾਦ ਬਾਰੇ। ਪੰਜਾਬ ਗਾਣੇ ਦੇ ਵਿੱਚ ਖਾਲਿਸਤਾਨ ਦਾ ਸਮਰਥਨ ਕੀਤਾ। ਉਸੇ ਸਾਲ ਯਾਨੀ ਕਿ 2020 ਦੇ ਵਿੱਚ ਸਿੱਧੂ ਮੂਸੇਵਾਲੇ ਨੇ ਇੱਕ ਹੋਰ ਗਾਣਾ ਰਿਲੀਜ਼ ਕੀਤਾ ਪੰਜਾਬ, ਜਿਹਦੇ ਵਿੱਚ ਇੱਕ ਨਵੇਂ ਵਿਵਾਦ ਨੂੰ ਜਨਮ ਦੇ ਦਿੱਤਾ ਉਹਨੇ। ਇਸ ਗਾਣੇ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਖਾਲਿਸਤਾਨ ਸਮਰਥਕ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਮਹਿਮਾ ਮੰਡਨ ਕੀਤਾ, ਮਤਲਬ ਕਿ ਉਹਦੀ ਬਹੁਤ ਜ਼ਿਆਦਾ ਚੜ੍ਹਾਈ ਕੀਤੀ। ਹੁਣ ਆਪਾਂ ਗੱਲ ਕਰਦੇ ਹਾਂ ਚੌਥੇ ਵਿਵਾਦ ਬਾਰੇ। ਚੌਥਾ ਵਿਵਾਦ ਸੀਗਾ ਜੋ ਕਿ ਦੇ ਬਾਅਦ ਸੀਗਾ, ਜਦੋਂ ਕਿ ਸਿੱਧੂ ਕਾਂਗਰਸ ਦੀ ਸੀਟ ਤੋਂ ਮਾਨਸਾ ਤੋਂ ਖੜ੍ਹਾ ਹੋਇਆ ਸੀ। ਸਕੇਪ ਗੋਟ ਗਾਣੇ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਗੱਦਾਰ ਕਹਿਣ ਦਾ ਆਰੋਪ ਲੱਗਿਆ ਸੀ। ਇਸੇ ਸਾਲ ਯਾਨੀ ਕਿ ਅਪ੍ਰੈਲ 2022 ਦੇ ਵਿੱਚ 11 ਅਪ੍ਰੈਲ ਨੂੰ ਸਿੱਧੂ ਮੂਸੇਵਾਲੇ ਨੇ ਇੱਕ ਹੋਰ ਗਾਣਾ ਸਪੇਸ ਗੋਟ ਰਿਲੀਜ਼ ਕੀਤਾ। ਇਸ ਗਾਣੇ ਵਿੱਚ ਉਹਨੇ ਹਾਲ ਹੀ ਦੇ ਵਿੱਚ ਵਿਧਾਨ ਸਭਾ ਚੁਣਾਵ ਦੇ ਵਿੱਚ ਆਪਦੀ ਹਾਰ ਦਾ ਦੁੱਖੜਾ ਸੁਣਾਇਆ। ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਕਿ ਇਸ ਗਾਣੇ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਪੰਜਾਬ ਦੇ ਵੋਟਰਾਂ ਨੂੰ ਗੱਦਾਰ ਕਿਹਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਆਖਰੀ ਤੇ ਪੰਜਵੇਂ ਵਿਵਾਦ ਦੇ ਬਾਰੇ। ਮਾਈ ਭਾਗੋ ਤੇ ਵਿਵਾਦਿਤ ਕਮੈਂਟ ਕੀਤਾ ਸੀ। ਸਿੱਧੂ ਮੂਸੇਵਾਲੇ ਉਸ ਸਮੇਂ ਬਹੁਤ ਵੱਡੇ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਸੀ, ਜਦ ਕਿ ਉਹਨੇ ਆਪਣੇ ਇੱਕ ਗਾਣੇ ਦੇ ਵਿੱਚ ਮਾਈ ਭਾਗੋ ਦੇ ਸੰਬੰਧਿਤ ਇੱਕ ਵਿਵਾਦਿਤ ਕਮੈਂਟ ਕੀਤਾ। ਇਸ ਤੇ ਸਿੱਖ ਸਮੁਦਾਇ ਭੜਕ ਗਏ ਤੇ ਸਿੱਧੂ ਮੂਸੇਵਾਲੇ ਨੂੰ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਦੁਆਰਾ ਪੇਸ਼ ਹੋਣ ਦਾ ਆਦੇਸ਼ ਦਿੱਤਾ ਗਿਆ। ਹਾਲਾਂਕਿ ਸਿੱਧੂ ਮੂਸੇਵਾਲੇ ਨੇ ਬਾਅਦ 'ਚ ਅਕਾਲ ਤਖਤ ਤੇ ਪੇਸ਼ ਹੋ ਕੇ ਸਿੱਖ ਸਮੁਦਾਇ ਤੋਂ ਮਾਫੀ ਵੀ ਮੰਗ ਲਈ ਸੀ। ਧੰਨਵਾਦ ਜੀ।